ਮੋਗਾ ਦੇ ਪਿੰਡ ਦੌਧਰ ਗਰਬੀ 'ਚ ਮਾਹੌਲ ਉਸ ਵੇਲੇ ਤਣਾਅਪੂਰਨ ਬਣ ਗਿਆ, ਜਦ ਅਣਪਛਾਤੇ ਕਾਰ ਸਵਾਰਾਂ ਨੇ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਪਿੰਡ ਵਾਸੀਆਂ ਨੇ ਦੱਸਿਆ ਕਿ ਅਣਪਛਾਤੇ ਕਾਰ ਸਵਾਰਾਂ ਵੱਲੋਂ ਉਹਨਾਂ ਦੇ ਪਿੰਡ ਦੇ ਨੌਜਵਾਨ ਦੇ ਸਿਰ 'ਚ ਗੋਲੀ ਮਾਰ ਦਿੱਤੀ ਗਈ ਹੈ ਅਤੇ ਗੰਭੀਰ ਹਾਲਤ 'ਚ ਉਸ ਦਾ ਇਲਾਜ ਚੱਲ ਰਿਹਾ ਹੈ।
ਮੁੰਡੇ ਦਾ ਇੰਦਰਪਾਲ ਸਿੰਘ ਸੀ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਇਹ ਦੌਧਰ ਗਰਬੀ ਦੇ।
ਠੀਕ ਹੈ। ਕੀ ਵਾਰਦਾਤ ਹੋਈ ਇਹਦੇ ਨਾਲ?
ਪਤਾ ਨਹੀਂ ਵੀ ਫੇਰ ਫੂਰ ਵੱਜੇ ਸੀ।
ਕਿਵੇਂ ਬਚਤ ਆ ਬੰਦੇ ਦੀ ਕਿ ਨਹੀਂ?
ਇਹ ਪਤਾ ਨਹੀਂ ਜੀ ਸਾਨੂੰ ਤਾਂ, ਇਹ ਤਾਂ ਦੇਖਿਆ ਵੀ ਨਹੀਂਗਾ।
ਤੁਸੀਂ ਮੌਕੇ ਤੇ ਖੜੇ ਹੋ ਕੁਛ ਪਤਾ?
ਅਸੀਂ ਤਾਂ ਹੁਣ ਆਏ ਜੀ ਬਾਅਦ 'ਚ।
ਅੱਛਾ।
ਹਾਂਜੀ, ਉਹ ਪਤਾ ਵੀ ਇੰਦਰਪਾਲ ਸੀਗਾ ਮੁੰਡੇ ਦਾ ਨਾਂ, ਪਿਓ ਦਾ ਨਾਂ ਹਰਵਿੰਦਰ ਸਿੰਘ ਦਾ।
ਬੁੱਟਰ ਇੱਥੋਂ ਦਾ ਦੁੱਧ ਦਾ?
ਹਾਂਜੀ, ਦੌਧਰ ਗਰਬੀ ਦਾ ਹੀ ਹੈ ਜੀ।
ਕਿੰਨੀ ਕੁ ਉਮਰ ਸੀਗੀ?
ਉਮਰ ਹੋਊ ਜੀ ਇਹਦੀ 35-36 ਸਾਲ ਦੀ।
ਹੁਣ ਇੱਥੋਂ ਫਿਰ ਹਸਪੀਟਲ ਲੈ ਕੇ ਗਏ ਆ?
ਹਾਂਜੀ, ਉੱਥੇ ਹਸਪੀਟਲ ਨਾਲ ਬਾਬੇ ਕਿੱਥੇ ਉੱਥੇ ਲੈ ਗਏ ਆ, ਉਸ ਤੋਂ ਬਾਅਦ ਚ ਮੋਗੇ ਲੈ ਕੇ ਰੈਫਰ ਕਰਤਾ ਉਹਨਾਂ ਨੇ।
ਓਕੇ।
ਉਧਰ ਸਿਵਲ ਹਸਪਤਾਲ ਦੇ ਡਾਕਟਰ ਵੱਲੋਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਨੌਜਵਾਨ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਲੁਧਿਆਣਾ ਰੈਫਰ ਕਰ ਦਿੱਤਾ ਗਿਆ ਹੈ।
ਸਰ, ਉਹ ਕਹਿੰਦੇ ਕੋਈ ਦੋਦਰ ਪਿੰਡ ਤੋਂ ਕਿਸੇ ਨੇ ਗੋਲੀ ਮਾਰਤੀ ਹੈ। ਸਾਡੇ ਕੋਲ ਪੇਸ਼ੈਂਟ ਆਇਆ ਸੀਗਾ, ਕੰਡੀਸ਼ਨ ਉਹਦੀ ਜ਼ਿਆਦਾ ਹੀ ਖਰਾਬ ਸੀਗੀ, ਉਹਨੂੰ ਰੈਫਰ ਕਰਤਾ ਹੈ ਸੈਂਟਰ।
ਉਹਨਾਂ ਨੂੰ ਕੰਡੀਸ਼ਨ ਕੀ ਸੀ?
ਸੌਰੀ?
ਕੰਡੀਸ਼ਨ ਕੀ ਸੀ?
ਕੰਡੀਸ਼ਨ ਸੀ ਕਿ ਰੈਫਰ ਕੀਤਾ, ਸ਼ਾਇਦ ਹੀ ਬਚੇ, ਰਸਤੇ 'ਚ ਜਾਂਦੇ ਜਾਂਦੇ ਸ਼ਾਇਦ ਐਕਸਪਾਇਰ ਹੋ ਗਿਆ।
ਕਿਸ ਜਗ੍ਹਾ ਤੇ ਗੋਲੀ ਲੱਗੀ?
ਉਹਦੇ ਲੈਫਟ ਫੋਰਹੈਡ ਤੇ ਲੱਗੀ ਹੈ ਤੇ ਬ੍ਰੇਨ ਮੈਟਰ ਆਊਟ ਹੈ ਉਹਦਾ ਸਾਰਾ।
ਹੁਣ ਤੁਹਾਡੇ ਵੱਲੋਂ ਕੀ ਟ੍ਰੀਟਮੈਂਟ ਕੀਤਾ ਜਾ ਰਿਹਾ?
ਸਾਡੇ ਕੋਲ ਜਿਹੜੀ ਫਸਟ ਏਡ ਹੁੰਦੀ ਹੈ, ਅਸੀਂ ਦੇ ਕੇ ਉਹਨੂੰ ਰੈਫਰ ਕਰਦੇ।
ਜਿਹੜੀ ਸਾਨੂੰ ਅੱਜ 5:30 ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ, ਜਿਹੜਾ ਵੀ ਇੱਥੇ ਇੱਕ ਨੌਜਵਾਨ ਦੇ 30-35 ਸਾਲ ਦਾ ਹੈਗਾ, ਜਿਹੜਾ ਨਾਮਲੂਮ ਕੋਈ ਕਾਰ ਤੇ ਆਏ ਸੀਗੇ, ਇਹਦੇ ਤੇ ਫਾਇਰਿੰਗ ਕਰਕੇ ਆ ਜਿਹੜੇ ਦੌੜ ਗਏ ਨੇ, ਨਾਮਲੂਮ ਸੀਗੇ।
ਤੇ ਵੈਪਨ ਕਿਹੜਾ ਸੀ ਕੁਛ?
ਵੈਪਨ ਵੈਸੇ ਸਾਨੂੰ ਖੋਲ ਮਿਲੇ ਨੇ ਤਿੰਨ 45 ਦੇ ਮਿਲੇ ਨੇ, 45 ਬੋਰ ਦੇ।
ਤੇ ਕਿੰਨੇ ਲੱਗੀਆਂ ਇਸ ਨੌਜਵਾਨ ਦੇ ਪੈਰ?
ਇਹ ਫਿਲਹਾਲ ਤਾਂ ਹਲੇ ਕੁਝ ਕਿਹਾ ਨਹੀਂ ਜਾ ਸਕਦਾ। ਜਿਹੜਾ ਇਹਨੂੰ ਆਪਣੇ ਸਿਵਲ ਹਸਪਤਾਲ ਮੋਗੇ ਕਰਿਆ ਸੀ ਦਾਖਲ ਤੇ ਉਸ ਤੋਂ ਬਾਅਦ ਰੈਫਰ ਕਰਤਾ ਸੀ ਡੀਐਮਸੀ ਦਾ। ਉਹ ਤੋਂ ਬਾਅਦ ਚ ਹੀ ਪਤਾ ਲੱਗੂਗਾ ਜੋ ਵੀ। ਸਾਨੂੰ ਹਲੇ ਮੁੱਢਲੀ ਤਫਤੀਸ਼ ਇਹੀ ਹੈ ਵੀ ਤਿੰਨ ਖੋਲ ਸਾਨੂੰ ਮਿਲੇ ਨੇ ਤੇ ਇਹ ਨਹੀਂ ਕਲੀਅਰ ਹੈਗਾ ਵੀ ਉਹਦੇ ਕਿੰਨੇ ਲੱਗੇ ਨੇ। ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ, ਤੁਹਾਨੂੰ ਕਲੀਅਰ ਕਰਕੇ ਅਸੀਂ ਦੱਸ ਦੇਵਾਂਗੇ।
ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਦੌਧਰ ਪਿੰਡ ਦਾ ਹੈ, ਦੌਧਰ ਪਿੰਡ।
ਕੀ ਕੀ ਪਹਿਚਾਣ ਹੋਈ ਇਹਦੀ?
ਪਹਿਚਾਣ ਇਹ ਹੈਗਾ, ਇਹਦਾ ਨਾਮ ਹੈਗਾ ਇੰਦਰਪਾਲ ਸਿੰਘ ਤੇ ਸਨ of Harminder Singh, Daudhar ਦਾ ਰਹਿਣ ਵਾਲਾ ਹੈ।
ਮੌਕੇ ਤੇ ਪਹੁੰਚੇ, ਕੋਈ ਇਹੋ ਜਿਹੀ ਚੀਜ਼ ਮਿਲੀ ਹੋਵੇ ਜਿਸ ਤੋਂ ਸੁਰਾਗ ਲੱਗ ਸਕੇ?
ਹਲੇ ਅਸੀਂ ਸੀਸੀਟੀਵੀ ਚ ਆਪਣੇ ਕੈਮਰੇ ਚੈੱਕ ਕਰ ਰਹੇ ਹਾਂ। ਉਹ ਤੋਂ ਬਾਅਦ ਚ ਜੋ ਵੀ ਸਾਨੂੰ ਗੱਲ ਸਾਹਮਣੇ ਆਉਂਦੀ ਹੈ, ਤੁਹਾਨੂੰ ਦੱਸਿਆ ਜਾਊਗਾ।